ਜੋ ਸ਼ੋਭਾ ਯਾਤਰਾ ਆਪਣੀ 21 ਤਰੀਕ ਨੂੰ ਸ਼ੁਰੂ ਹੋ ਰਹੀ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਹਰ ਸਾਲ ਦੀ ਤਰ੍ਹਾਂ ਪ੍ਰਭੂ ਯੀਸੂ ਮਸੀਹ ਜੀ ਦੇ ਪਵਿੱਤਰ ਜਨਮ ਦਿਹਾੜੇ ਦੀਆਂ ਖੁਸ਼ੀਆਂ ਦੇ ਅੰਦਰ ਸ਼ਹਿਰ ਕਪੂਰਥਲਾ ਦੇ ਵਿੱਚ ਸਮੂਹ ਪਾਸਟਰ ਸਾਹਿਬਾਨਾਂ ਅਤੇ ਲੀਡਰ ਸਾਹਿਬਾਨਾਂ ਦੀ ਏਕਤਾ ਦੇ ਵਿੱਚ ਇੱਕ ਵਿਸ਼ਾਲ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਜਾਂਦਾ ਤੇ ਅੱਜ ਅਸੀਂ ਇਸ ਜਗ੍ਹਾ ਤੇ ਇਕੱਠੇ ਹੋਏ ਹਾਂ, ਪੂਰੇ ਡਿਸਟ੍ਰਿਕਟ ਦੇ ਮੋਹਤਬਰ ਸੱਜਣ, ਮੋਹਤਬਰ ਪਾਸਟਰਸ, ਔਰ 21 ਦਸੰਬਰ ਨੂੰ ਦਿਨ ਵੀਰਵਾਰ ਨੂੰ ਸ਼ਹਿਰ ਕਪੂਰਥਲਾ ਦੇ ਵਿੱਚ ਇੱਕ ਵੱਡੇ ਪੱਧਰ ਤੇ ਸ਼ੋਭਾ ਯਾਤਰਾ ਜਿਹੜੀ ਸਜਾਈ ਜਾਊਗੀ ਔਰ ਲੋਕਾਂ ਨੂੰ ਇਸ ਖੁਸ਼ੀ ਦੇ ਮੌਕੇ ਤੇ ਵਧਾਈ ਦੇ ਸੰਦੇਸ਼ ਦਿੱਤੇ ਜਾਣਗੇ।
ਪਾਸਟਰ ਜੀ, ਜਿੱਦਾਂ ਹੁਣ ਅੱਜ ਕੱਲ੍ਹ ਦੇਖ ਰਹੇ ਕਿ ਦੋ ਜਿਹੜੀਆਂ ਆਪਣੀਆਂ ਇੱਥੇ ਹੋ ਗਈਆਂ ਵਾ ਧੜੇਬਾਜ਼ੀਆਂ ਜਿਹੀਆਂ, ਸਾਨੂੰ ਵੀ ਨਹੀਂ ਕਹਿੰਦੇ ਵੈਸੇ ਸ਼ਰਮ ਆਉਂਦੀ ਹੈ, ਤੇ ਤੁਹਾਡਾ ਕੀ ਮੈਸੇਜ ਆ ਉਹਨਾਂ ਬਾਰੇ?
ਮੇਰਾ ਖਿਆਲ ਕੋਈ ਦੋ ਧੜੇਬਾਜ਼ੀਆਂ ਨਹੀਂ ਆ, ਕਈ ਵਾਰੀ ਮਿਸਅੰਡਰਸਟੈਂਡਿੰਗਸ ਹੁੰਦੀਆਂ ਨੇ ਤੇ ਉਹ ਕਲੀਅਰ ਹੋ ਜਾਣੀਆਂ ਤੇ ਸਾਰੇ ਲੋਕ ਇੱਕ ਥਾਂ ਇਕੱਠੇ ਹੀ ਹੋਣਗੇ।
ਆਪਣੇ ਸ਼ਹਿਰ ਨਿਵਾਸੀਆਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਸਰ?
ਕ੍ਰਿਸਮਸ ਦੇ ਇਸ ਸ਼ੁਭ ਮੌਕੇ ਦੇ ਉੱਤੇ ਅਸੀਂ ਉਹਨਾਂ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਪ੍ਰਭੂ ਯਿਸੂ ਮਸੀਹ ਪਾਪੀਆਂ ਨੂੰ ਬਚਾਉਣ ਤੇ ਗਵਾਚਿਆਂ ਹੋਇਆਂ ਨੂੰ ਭਾਲਣ ਲਈ ਆਏ। ਇਹ ਸੰਦੇਸ਼ ਲੈ ਕੇ ਪੂਰੇ ਸ਼ਹਿਰ ਦੇ ਪਾਸਵਾਨ ਉਸ ਦਿਨ ਸੜਕਾਂ ਤੇ ਉਤਰਨਗੇ ਅਤੇ ਲੋਕਾਂ ਨੂੰ ਬੜੀ ਚਾਵਾਂ ਦੇ ਨਾਲ, ਖੁਸ਼ੀਆਂ ਦੇ ਨਾਲ ਇਹ ਮੈਸੇਜ ਜਿਹੜਾ ਕਨਵੇ ਕਰਨਗੇ।
ਠੀਕ ਹੈ, thank you. ਹਾਂਜੀ ਸਰ, ਤੁਹਾਡਾ ਕੀ ਨਾਮ ਆ ਤੇ ਅੱਜ ਦਾ ਪ੍ਰੈਸ ਕਾਨਫਰੰਸ ਦਾ ਕੀ ਏਜੰਡਾ ਤੁਹਾਡਾ?
ਮੇਰਾ ਨਾਮ ਸਟੀਫਨ ਹੈ ਜੀ, ਪਿੰਡ ਰਾਏਪੁਰ ਅਰਾਈਆਂ।
ਠੀਕ ਹੈ।
ਤੇ ਅੱਜ ਦੀ ਮੀਟਿੰਗ ਰੱਖੀ ਗਈ ਸੀ ਕਿ ਸਾਰੇ ਜ਼ਿਲ੍ਹੇ ਦੇ ਪਾਸਟਰ ਸਾਹਿਬ ਨੂੰ, ਪਿਛਲੀ ਮੀਟਿੰਗ ਸੀ 27 ਤਰੀਕ।
ਅੱਛਾ ਜੀ।
ਪਿਛਲੀ 27 ਨਵੰਬਰ ਸੀ, 27 ਨਵੰਬਰ ਤੋਂ 3 ਦਸੰਬਰ ਦੁਬਾਰਾ, ਕਿਉਂਕਿ ਸਾਰੇ ਪਾਸਟਰ ਸਾਹਿਬਾਨ ਆ ਨਹੀਂ ਸੀ ਸਕੇ।
ਠੀਕ ਹੈ ਜੀ।
ਤੇ 3 ਤਰੀਕ ਰੱਖੀ ਗਈ ਸੀ ਪਾਸਟਰ ਸਾਰੇ ਇਕੱਠੇ ਕਰਨ ਲਈ।
ਠੀਕ ਹੈ ਜੀ।
ਤੇ ਅਸੀਂ ਸਾਰੇ ਅੱਜ ਇਕੱਠੇ ਹਾਂ ਜੀ, ਤੇ ਅਸੀਂ 21 ਤਰੀਕ ਨੂੰ ਕ੍ਰਿਸਚਨ ਵੈਲਫੇਅਰ ਐਸੋਸੀਏਸ਼ਨ ਵੱਲੋਂ ਜਿਹੜੀ ਇਹ 32ਵੀਂ ਸ਼ੋਭਾ ਯਾਤਰਾ ਕਪੂਰਥਲਾ ਜ਼ਿਲ੍ਹੇ 'ਚ ਕੱਢ ਰਹੇ ਹਾਂ।
ਠੀਕ ਹੈ ਜੀ।
ਸੋ ਸੰਗਤਾਂ 'ਚ ਭਾਰੀ ਉਤਸ਼ਾਹ ਵਾ ਤੇ ਸਾਰੀਆਂ ਸੰਗਤਾਂ ਨੂੰ, ਸਾਰੇ ਪਾਸਟਰ ਸਾਹਿਬਾਨ ਨੂੰ ਇਹ ਖੁੱਲ੍ਹਾ ਸੱਦਾ ਕਿ ਸਾਰੇ ਜਣੇ ਜਿਸ ਤਰ੍ਹਾਂ 31 ਸਾਲ ਪਹਿਲੇ ਸਹਿਯੋਗ ਦਿੱਤਾ, ਮਿਲ ਕੇ ਸਾਰੇ ਸਹਿਯੋਗ ਦਿਓ ਤੇ ਸਾਰਿਆਂ ਦੇ ਸਹਿਯੋਗ ਦੇ ਨਾਲ ਹੀ ਇਹ ਸ਼ੋਭਾ ਯਾਤਰਾ।
ਸਟੀਫਨ ਜੀ, ਜਿਹੜੀ ਸ਼ੋਭਾ ਯਾਤਰਾ ਕਦੋਂ ਕਿੱਥੇ ਸ਼ੁਰੂ ਹੋਣੀ ਆ ਤੇ ਕੀ ਰੂਟ ਪਲਾਨ ਹੋਏਗਾ ਇਹਦਾ?
ਦੇਖੋ ਜੀ, ਇਹ ਹਮੇਸ਼ਾ ਪਹਿਲੇ ਤੱਕ ਕਨਵੈਂਟ ਸਕੂਲ ਤੋਂ ਚੱਲਦੀ ਰਹੀ ਆ, ਕਰਤਾਰਪੁਰ ਰੋਡ ਤੋਂ। 2-3 ਸਾਲ ਤੋਂ ਸੰਗਤ ਦਾ ਜ਼ਿਆਦਾ ਹੋਣਾ, ਦਿੱਕਤ ਆਉਂਦੀ ਸੀ ਕਿ ਉੱਥੋਂ ਟਰਾਲੀਆਂ, ਗੱਡੀਆਂ ਮੋੜਨ ਲਈ, ਵਾਪਸ ਕਰਦਿਆਂ ਕਈ ਵਾਰੀ ਟ੍ਰੈਫਿਕ ਜਾਮ ਦਾ ਉਹ ਬਣ ਜਾਂਦਾ ਸੀ ਸਬੰਧ।
ਤੇ ਇਸ ਲਈ ਫਿਰ 2-3 ਸਾਲ ਤੋਂ ਜਿਹੜੇ ਹੈਗੇ ਆ, ਡੀਸੀ ਚੌਂਕ ਤੋਂ ਅਸੀਂ ਸ਼ੁਰੂ ਕਰਦੇ ਹਾਂ ਜੀ। ਡੀਸੀ ਚੌਂਕ ਤੋਂ ਸ਼ੁਰੂ ਕਰਕੇ ਮੇਨ ਬਾਜ਼ਾਰਾਂ ਵਿੱਚ ਦੀ ਹੁੰਦੀ ਹੋਈ ਸ਼ਾਲਾਮਾਰ ਬਾਗ ਦੇ ਰਾਹੀਂ ਜਲੌਖਾਨਾ ਇਹ ਵਾਪਸ ਆਣ ਕੇ ਡੀਸੀ ਚੌਂਕ ਹੀ ਦੁਬਾਰਾ ਸਮਾਪਤ ਕਰ ਦਿੱਤੀ ਜਾਊਗੀ।
ਕ੍ਰਿਸਮਸ ਦਾ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਦੇਖੋ ਜੀ, ਕ੍ਰਿਸਮਸ ਦਾ ਸੰਦੇਸ਼ ਸੰਗਤਾਂ ਜਿਹੜੀਆਂ ਵਾ ਧਿਆਨ ਦੇਣ ਜੇ ਕਿ ਆਓ ਸਾਰੇ ਰਲ ਕੇ, ਕਿਉਂਕਿ ਸਾਡਾ ਮਿਸ਼ਨ ਹੋਣਾ ਚਾਹੀਦਾ ਕਿ ਜਿਸ ਤਰ੍ਹਾਂ ਆਪਾਂ ਅੱਜ ਦੇਖ ਰਹੇ ਹਾਂ ਕਿ ਸਾਡੇ ਜਿਹੜੇ ਚਰਚ ਬੜੇ ਵੱਧ ਰਹੇ ਆ, ਬੜੇ ਮਤਲਬ ਵੀ ਸੰਗਤਾਂ ਦਾ ਭਾਰੀ ਉਤਸ਼ਾਹ ਹੁੰਦਾ, ਤੇ ਸੰਗਤਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਕਿ ਸਾਰੇ ਜਣੇ ਇਸ ਖੁਸ਼ੀ ਵਿੱਚ, ਕਿਉਂਕਿ ਇੱਕ ਖੁਸ਼ੀ ਦਾ ਸਾਡੇ ਲਈ ਪੈਗਾਮ ਆ ਤੇ ਪ੍ਰਭੂ ਯਿਸੂ ਮਸੀਹ ਜੀ ਸਾਨੂੰ ਮਤਲਬ ਪਾਪਾਂ ਤੋਂ ਆਜ਼ਾਦ ਕਰਨ ਵਾਸਤੇ ਆਏ। ਧਰਤੀ ਜਦੋਂ ਪਾਪ ਨਾਲ ਲੱਦੀ ਸੀ, ਭਾਰ ਨਾ ਸਹਿ ਸਕੀ ਸੀ, ਕੁਰਲਾ ਰਹੀ ਸੀ, ਤੇ ਪ੍ਰਮਾਤਮਾ ਨੇ ਖੁਦ ਇਸ ਧਰਤੀ ਤੇ ਆਣ ਕੇ ਉਸ ਪਾਪ ਦਾ ਨਾਸ਼ ਕਰਕੇ ਸਾਨੂੰ ਰੱਬੀ ਬਾਣੀ ਨਾਲ ਜੋੜ ਕੇ ਅੱਜ ਦੇ ਆਪਾਂ ਦੁਨੀਆ ਵਿੱਚ ਦੇਖਦੇ ਹਾਂ ਤੇ ਬਹੁਤ ਸਾਰੀ ਦੁਨੀਆ।